ਅਗਵਾੜਾ ਦੇ ਗਊਸ਼ਾਲਾ ਰੋਡ ਤੇ ਫੈਂਸੀ ਸਿਲਕ ਸਟੋਰ ਦੁਕਾਨ ਦੇ ਗੋਦਾਮ ਵਿੱਚ ਅਚਾਨਕ ਅੱਗ ਲੱਗ ਗਈ। ਮੌਕੇ ਤੇ ਫਾਇਰ ਬ੍ਰਿਗੇਡ ਨੇ ਪਹੁੰਚ ਕੇ ਕਰੀਬ 1 ਘੰਟੇ ਬਾਅਦ ਅੱਗ ਤੇ ਕਾਬੂ ਪਾਇਆ। ਦੁਕਾਨ ਮਾਲਕ ਮੁਕੇਸ਼ ਦਨਗ ਨੇ ਦੱਸਿਆ ਕਿ ਉਹਨਾਂ ਦੀ ਫੈਂਸੀ ਸਿਲਕ ਸਟੋਰ ਗਊਸ਼ਾਲਾ ਰੋਡ ਤੇ ਕੱਪੜਿਆਂ ਦੀ ਦੁਕਾਨ ਹੈ। ਮੈਨੂੰ ਕਰੀਬ 6:30 ਵਜੇ ਦੁਕਾਨ ਦੇ ਪਿੱਛੇ ਗਲੀ ਵਿੱਚੋਂ ਫੋਨ ਆਇਆ ਕਿ ਤੁਹਾਡੀ ਦੁਕਾਨ ਨੂੰ ਅੱਗ ਲੱਗ ਗਈ ਹੈ। ਜਦੋਂ ਮੈਂ ਦੁਕਾਨ ਤੇ ਆਇਆ ਦੇਖਿਆ ਦੁਕਾਨ ਦੇ ਉੱਪਰ ਗੜਾਉਣ ਵਿੱਚ ਅੱਗ ਲੱਗੀ ਸੀ ਮੌਕੇ ਤੇ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ ਤੇ ਫਾਇਰ ਬ੍ਰਿਗੇਡ ਦੇ ਅਧਿਕਾਰੀਆਂ ਨੇ 1 ਘੰਟੇ ਦੀ ਮੁਸ਼ਕਲ ਤੋਂ ਬਾਅਦ ਅੱਗ ਤੇ ਕਾਬੂ ਪਾਇਆ ਫਗਵਾੜਾ ਐਕਸਪ੍ਰੈਸ ਨਿਊਜ਼ ਤੋਂ ਵਿਨੋਦ ਸ਼ਰਮਾ ਦੀ ਰਿਪੋਰਟ ਮੈਸਰ ਕੀ ਨਾਮ ਦੁਕਾਨ ਦਾ ਅੱਗ ਕਿੱਦਾਂ ਲੱਗੀ ਹੈ ਜੀ ਹਾਂ ਇਸ ਦਾ ਕੀ ਸਾਡੀ ਦੁਕਾਨ ਗੋਸ਼ਲਾ ਰੋਟੀਆਂ ਹੈ ਜੀ ਸਾਡੇ 6:30 ਵਜੇ ਤੋਂ ਸਾਡੇ ਨਾਲ ਸ਼ਾਪ ਦੇ ਪਿੱਛੇ ਪਾਸੇ ਜਲੀ ਗਈ ਹੈ ਹੂੰ ਉਹ ਲੇਡੀਆਂ ਨੇ ਆ ਕੇ ਦੱਸਿਆ ਤੁਹਾਡੇ ਪਿੱਛੇ ਗਰਾਊਂਡ ਦੇ ਵਿੱਚ ਆਫਰ ਹੋਈ। ਉਹ ਫਟਾਫਟ ਫਾਇਰ ਰੇਟਿੰਗ ਨੂੰ ਪਹੁੰਚ ਦਿੱਤਾ ਮਲੇਰ ਨੇ ਵੀ ਕਾਫੀ ਹੈਲਪ ਕਰੀ ਉਸ ਨੂੰ। ਹੂੰ। ਕਾਫੀ ਅੱਗੇ ਫੈਲ ਗਈ ਹੈ ਗਰਾਊਂਡ ਬਿਲਕੁਲ ਸੁਆਹ ਹੋ ਗਿਆ ਹੈ ਪਰ ਲੇਕਿਨ ਗਰਾਊਂਡ ਦਾ ਫੰਡ ਦਾ ਜਿਹੜਾ ਸਰਪੋਸਿੰਗ ਕਾਫੀ ਪਰਮਾਤਮਾ ਨੇ ਮਿਹਰ ਕੀਤੀ ਹੈ ਬਚਾਉਣ ਦੀ ਕੋਸ਼ਿਸ਼ ਕੀਤੀ ਫਾਇਰ ਰੇਟਿੰਗ ਵਾਲੇ ਤਿੰਨ ਗੱਡੀਆਂ ਆਈਆਂ ਨੇ। ਕਾਰਨ ਕੀ ਲੱਗਦਾ ਹੈ? ਕਾਰਨ ਕੋਈ ਸਮਝ ਨਹੀਂ ਲੱਗ ਰਹੀ ਜਿਵੇਂ ਹਾਲ ਕੋਈ ਕੁਝ ਵੀ ਗਿਆ ਸ਼ਾਰਟ ਸਰਕਟ ਹੀ ਹੋ ਰਿਹਾ ਹੈ। ਸ਼ਾਰਟ ਸਰਕਟ ਹੀ ਕਹਿ ਸਕਦੇ ਹੋਰ ਤਾਂ ਕੋਈ ਸਮਝ ਨਹੀਂ ਹੈ ਇਹ ਕੁਝ ਘਰ ਬਗੇਟ ਆਈ ਹੈ ਜੀ ਮੁੱਖ ਚੂਰ ਗਿੰਦ ਗੱਡੀ ਆਈ ਹੈ ਜੀ ਤੇ ਫਿਰ ਕਿੰਨੀ ਦੇਰ ਬਾਅਦ ਅੱਗ ਬੁਝੀ ਹੈ ਜੀ ਘੰਟਾਂ ਲੱਗਿਆ ਜੀ ਇੱਕ ਘੰਟਾ ਦੇ ਲੋ ਇਹ ਲੱਗੇ ਰਹੇ ਜੀ ਤੇ ਆ ਵੀ ਅੱਗ ਨੂੰ ਗੇਰ ਕਾਫੀ ਨਾ ਪੂਰੇ ਸ਼ੋਰੂਮ ਤੇ ਵੀ ਅੱਗੇ ਫੈਲ ਜਾਣੀ ਸੀ ਅੱਗੇ ਗਡਾਉਂ ਸੀ ਜੇ ਅੱਗੇ ਚੋੜੀ ਹੋਦਾ ਜਿੱਥੇ ਗਡਾਉਂ ਦੇ ਵਿੱਚ ਅੱਗ ਲੱਗੀ ਕਿੰਨਾ ਕੁ ਨੁਕਸਾਨ ਹੋ ਗਿਆ ਨਾ ਬਿਲਕੁਲ ਖਤਮ ਹੋ ਗਿਆ ਜੀ ਸਾਰਾ ਜਿਹੀ ਖਤਮ ਹੋ ਗਿਆ ਨੁਕਸਾਨ ਦਾ ਐਸਟੀਮੇਟ ਤਾਂ ਲੱਗੇਗਾ ਜੀ ਕੁਝ ਬਚਿਆ ਹੀ ਨਹੀਂਗਾ ਬਿਲਕੁਲ ਸਭ ਖਤਮ ਹੋ ਗਿਆ ਫਿਰ ਵੀ ਲਗਭਗ ਕਿੰਨਾ ਕੋਈ ਕੁਝ ਵੀ ਕਹਿ ਸਕਦਾ ਜੀ ਇਹ ਚੈੱਕ ਕਰਨਾ ਪੈਗਾ ਸਭ ਕੁਝ ਦੇਖਣਾ ਪੈਗਾ ਕੀ ਮੰਗਾਣ ਮੰਗ ਕੀ ਕਹ ਸਕਦਾ ਜੀ ਪਰਮਾਤਮਾ ਨੇ ਜੋ ਉਹਦਾ ਕਿ ਹੋ ਗਿਆ ਜੀ ਕੀ ਚਾਹਤ